ਜਦੋਂ ਤੱਕ ਸੂਟ ਨੂੰ ਪੰਜ ਸੱਤ ਜਣੇ ਪੁੱਛ ਨਾ ਲੈਣ, ਆਪਾਂ ਵਿਆਹ ਦੇ ਵਿੱਚ ਸਭ ਤੋਂ ਅਲੱਗ ਨਾ ਦਿਸਦੇ ਹੋਈਏ, ਉਦੋਂ ਤੱਕ ਮਜ਼ਾ ਨਹੀਂ ਆਉਂਦਾ ਸੂਟ ਪਾਉਣ ਦਾ। ਅਤੇ ਇਹੋ ਜਿਹਾ ਹੀ ਇੱਕ ਮਜ਼ੇਦਾਰ ਜਿਹਾ, ਦਿਲ ਨੂੰ ਖੁਸ਼ ਕਰਨ ਵਾਲਾ, ਤੁਹਾਡੇ ਸਭ ਦੀਆਂ ਅੱਖਾਂ ਦੇ ਵਿੱਚ ਸਭ ਤੋਂ ਅਲੱਗ ਬਣਾਉਣ ਵਾਲਾ ਸੂਟ ਅਸੀਂ ਲੈ ਕੇ ਆ ਗਏ ਹਾਂ। ਵਿਸਕੋਸ ਔਰਗੈਂਜ਼ਾ 'ਤੇ ਆਪਾਂ ਸੂਟ ਰੈਡੀ ਕੀਤਾ। ਸਾਰਾ ਸੂਟ ਦਬਕੇ ਦਾ ਹੈ। ਇਹਦੇ ਉੱਪਰ ਆਪਾਂ ਵੈਲਵਟ ਦੇ ਪੈਚ ਲਗਾਏ ਨੇ। ਤੁਸੀਂ ਸੂਟ ਦੀ ਸਫਾਈ ਦੇਖ ਸਕਦੇ ਹੋ। ਫੁੱਲ ਫਿਨਿਸ਼ਿੰਗ ਦਾ ਸਾਡੇ ਕੋਲ ਤੁਹਾਨੂੰ ਕੰਮ ਮਿਲੇਗਾ। ਤੁਸੀਂ ਸਾਡੇ ਤੋਂ ਸਟਿਚ ਕਰਵਾ ਸਕਦੇ ਹੋ, ਆਪਣਾ ਕੋਈ ਵੀ ਡਿਜ਼ਾਈਨ ਭੇਜ ਕੇ ਰੈਡੀ ਕਰਵਾ ਸਕਦੇ ਹੋ। ਦੇਖ ਸਕਦੇ ਹੋ, ਫੁੱਲ ਲੈਂਥ ਦਾ ਆਪਾਂ ਸੂਟ ਰੈਡੀ ਕੀਤਾ। ਸਭ ਕੁਝ ਆਪਾਂ ਕੱਟ ਦਾਣਾ, ਮੋਤੀ, ਕਸਟਮਰ ਦੀ ਕੱਲੀ ਕੱਲੀ ਚੀਜ਼ ਦੀ ਪਸੰਦ ਦੇ ਅਕੋਰਡਿੰਗ ਲਾਇਆ। ਸੇਮ ਆਪਾਂ ਸਲਵਾਰ ਬਣਾਈ ਹੈ, ਪਿਓਰ ਕਰੇਪ ਦੀ ਇਹਦੇ ਨਾਲ ਸਲਵਾਰ ਹੈ, ਕਿਉਂਕਿ ਇਹ ਕਲਰ ਵਿਸਕੋਸ ਤੇ ਨਹੀਂ ਹੁੰਦਾ ਤੇ ਆਪਾਂ ਇਹਦੇ ਨਾਲ ਵਿਸਕੋਸ ਔਰਗੈਂਜ਼ਾ ਦਾ ਹੀ ਦੁਪੱਟਾ ਰੱਖਿਆ। ਫੁੱਲ ਲੇਸਿਸ ਨਾਲ ਆਪਾਂ ਦੁਪੱਟਾ ਰੈਡੀ ਕਰ ਦਿੱਤਾ। ਆਫਟਰ ਸਟਿਚਿੰਗ ਅਸੀਂ ਤੁਹਾਡੇ ਨਾਲ ਸਾਰੀ ਵੀਡੀਓ ਸ਼ੇਅਰ ਕਰਾਂਗੇ। ਔਰ ਜਿਵੇਂ ਦਾ ਹੀ ਆਪਾਂ ਬਾਜੂ ਬਿਲਕੁਲ ਨੋਰਮਲ ਜਿਹੀਆਂ ਸਿੰਪਲ ਰੱਖੀਆਂ ਨੇ, ਪਾਕਿਸਤਾਨੀ ਸਟਾਈਲ, ਔਰ ਸ਼ਰਟ ਨੂੰ ਫੁੱਲ ਹੈਵੀ ਲੁੱਕ ਦੇ ਵਿੱਚ ਬਣਾਇਆ। ਦੇਖ ਸਕਦੇ ਹੋ ਤੁਸੀਂ, ਦਬਕੇ ਦਾ ਆਪਾਂ ਸੂਟ ਰੈਡੀ ਕੀਤਾ, ਕੋਈ ਕੰਜੂਸੀ ਨਹੀਂ ਕੀਤੀ ਹੈਗੀ। ਫੁੱਲ ਹੈਵੀ ਇਹ ਵੱਡੇ ਘੇਰੇ ਦਾ ਤੁਸੀਂ ਸੂਟ ਬਣਾ ਸਕਦੇ ਹੋ। ਤੇ ਸੂਟ ਰੈਡੀ ਕਰਕੇ ਵਿਦ ਸਟਿਚਿੰਗ ਕਿਵੇਂ ਦਾ ਲੱਗਦਾ ਪਿਆ, ਤੁਹਾਡੇ ਅੱਗੇ ਅਸੀਂ ਪੇਸ਼ ਕਰਾਂਗੇ, ਤੁਸੀਂ ਜ਼ਰੂਰ ਦੱਸਿਓ। ਸਾਡੇ ਤੋਂ ਤੁਸੀਂ ਜੁੱਤੀਆਂ ਵੀ ਰੈਡੀ ਕਰਵਾ ਸਕਦੇ ਹੋ ਬਿਲਕੁਲ ਸੂਟ ਦੇ ਨਾਲ ਦੀਆਂ, ਜਿੱਦਾਂ ਦਾ ਤੁਸੀਂ ਸੂਟ ਰੈਡੀ ਕਰਵਾਓਗੇ। ਆ ਦੇਖੋ, ਜਿੱਦਾਂ ਕਿ ਮੈਂ ਆਪਣੀ ਫਰੋਕ ਦੇ ਨਾਲ ਆਪਣੀ ਰੈਡੀ ਕੀਤੀ ਹੋਈ ਜੁੱਤੀ ਪਾਈ ਹੈ। ਤੁਸੀਂ ਵੀ ਕਿੱਦਾਂ ਦਾ ਵੀ ਤੁਸੀਂ ਸਾਡੇ ਕੋਲ ਡਿਜ਼ਾਈਨ ਭੇਜ ਕੇ, ਕਿੱਦਾਂ ਤੁਸੀਂ ਪੂਰੀ ਸਾਡੇ ਤੋਂ ਡਿਟੇਲ ਵੀ ਲੈ ਸਕਦੇ ਹੋ, ਸੂਟ ਦੇ ਨਾਲ ਕਿੱਦਾਂ ਦੀ ਅਸੈਸਰੀ, ਅਸੀਂ ਸਾਰੀਆਂ Videos ਤੁਹਾਡੇ ਲਈ ਲੈ ਕੇ ਆਵਾਂਗੇ। ਚੈਨਲ ਨੂੰ ਪੂਰੇ ਤੋਂ ਪੂਰਾ ਸਪੋਰਟ ਕਰੋ। ਲੋ ਜੀ, ਸਟਿਚ ਹੋ ਕੇ ਸੂਟ ਆ ਗਿਆ। ਆਪਾਂ ਵਧੀਆ ਲਟਕਣ ਵਗੈਰਾ ਸਭ ਕੁਝ ਇਹਦੇ ਉੱਪਰ ਰੈਡੀ ਕਰ ਦਿੱਤਾ। ਦੇਖ ਸਕਦੇ ਹੋ, ਸਲਵਾਰ ਬਣਾਈ ਹੈ ਆਪਾਂ ਤੇ ਔਰ ਸ਼ਰਟ ਦੇ ਨੀਚੇ ਟਾਪਟਾ ਲਗਾਇਆ, ਸਲਵਾਰ ਦੇ ਨੀਚੇ ਆਪਾਂ ਲਾਈਨਿੰਗ ਲਗਾਈ ਹੈ। ਸਟਿਚਿੰਗ ਦੀ ਤੁਸੀਂ ਸਫਾਈ ਫੁੱਲ ਫਿਨਿਸ਼ਿੰਗ ਨਾਲ ਦੇਖ ਸਕਦੇ ਹੋ। ਪਾਕਿਸਤਾਨੀ ਸਟਾਈਲ ਦੇ ਸਲੀਵਸ ਬਣਾਈਆਂ ਨੇ। ਇਹਦੇ ਉੱਪਰ ਆਪਾਂ ਬਿਲਕੁਲ ਮੈਚ ਕਰਦੇ ਲਟਕਣ ਤੁਸੀਂ ਦੇਖ ਸਕਦੇ ਹੋ। ਲਟਕਣ ਆਪਾਂ ਖੁਦ ਰੈਡੀ ਕਰਕੇ ਡੋਰੀ ਦੇ ਲਗਾਉਂਦੇ ਹਾਂ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ, ਜ਼ਰੂਰ ਦੱਸਿਆ ਕਰੋ ਕਮੈਂਟ ਕਰਕੇ, ਔਰ ਸਬਸਕ੍ਰਾਈਬ ਹਰ ਕੋਈ ਕਰਿਆ ਕਰੋ ਸਾਡੇ ਚੈਨਲ ਨੂੰ, ਵੱਧ ਤੋਂ ਵੱਧ ਸਪੋਰਟ ਕਰੋ ਸਾਡੇ ਚੈਨਲ ਨੂੰ। ਔਰ ਪੌਂਚਿਆਂ ਤੇ ਆਪਾਂ ਤਰਪਾਈ ਕੀਤੀ ਹੈ, ਕੋਈ ਵੀ ਆਪਾਂ ਇਹਦੇ ਉੱਪਰ ਸਿਲਾਈ ਨਹੀਂ ਲਗਾਈ ਹੈਗੀ। ਫੁੱਲ ਸਾਰੀ ਸਫਾਈ ਦਾ ਆਪਾਂ ਕੰਮ ਕੀਤਾ। ਦੇਖ ਸਕਦੇ ਹੋ ਪੂਰਾ ਸੂਟ ਤੁਸੀਂ। ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ। ਦੇਖੋ, ਅਸੀਂ ਦੁਪੱਟਾ ਵੀ ਤੁਹਾਨੂੰ ਖੋਲ ਕੇ ਦਿਖਾਉਂਦੇ ਹਾਂ। ਲੇਸਿਸ ਨਾਲ ਆਪਾਂ ਦੁਪੱਟਾ ਰੈਡੀ ਕੀਤਾ, ਸ਼ਰਟ ਦੇ ਨੀਚੇ ਟਾਪਟਾ ਲੱਗਿਆ ਔਰ ਪਲੀਟਸ ਵਾਲਾ ਆਪਾਂ ਸੂਟ ਰੈਡੀ ਕੀਤਾ। ਨੈਕ ਤੁਸੀਂ ਦੇਖ ਸਕਦੇ ਹੋ ਕਿੰਨੀ ਸਫਾਈ ਦਾ ਰੈਡੀ ਕੀਤਾ ਹੋਇਆ। ਬੈਕ ਨੈਕ ਬਿਲਕੁਲ ਆਪਾਂ ਬੁਕਰਮ ਦਾ ਰੈਡੀ ਕੀਤਾ ਔਰ ਪਾਕਿਸਤਾਨੀ ਸਲੀਵਸ ਆਪਾਂ ਰੈਡੀ ਕੀਤੀਆਂ ਨੇ। ਤਰਪਾਈ ਦੀ, ਸਿਲਾਈ ਦੀ ਤੁਸੀਂ ਫਿਨਿਸ਼ਿੰਗ ਵੇਖ ਸਕਦੇ ਹੋ ਤੁਸੀਂ। ਨਾਲ ਸਲਵਾਰ ਹੈ। ਇਹ ਆਪਾਂ ਦੁਪੱਟਾ ਰੈਡੀ ਕੀਤਾ। ਡਬਲ ਲੇਸਿਸ ਨਾਲ ਆਪਾਂ ਪਹਿਲਾਂ ਚੈੱਕ ਬਣਾਇਆ ਔਰ ਸਾਈਡਾਂ ਤੇ ਆਪਾਂ ਕਟ ਵਰਕ ਦੀ ਹੈਵੀ ਲੇਸ ਲਗਾਈ ਹੈ, ਸਤਾਰੀ ਵਾਲੀ, ਸੂਟ ਦੇ ਨਾਲ ਮੈਚ ਕਰਦੀ। ਵੀਡੀਓ ਨੂੰ ਲਾਈਕ ਕਰ ਦਿਓ ਸੋਹਣਾ ਜਿਹਾ, ਪਿਆਰਾ ਜਿਹਾ, ਤੇ ਰੂਹ ਨੂੰ ਖੁਸ਼ ਕੀਤਾ ਨਾ ਤੁਹਾਡੇ ਸੂਟ ਨੇ, ਤੇ ਕਰ ਦਿਓ ਫਿਰ ਕਮੈਂਟ ਕਿ ਹਾਂਜੀ ਦੀਦੀ, ਰੂਹ ਨੂੰ ਤੇ ਖੁਸ਼ ਕਰ ਦਿੱਤਾ ਹੈ ਸੂਟ ਨੇ।
ਔਰ ਇੱਦਾਂ ਦੇ ਸੂਟ ਲੈ ਕੇ ਵੈਡਿੰਗ ਸੀਜ਼ਨ ਲਈ ਹਰ ਤਰ੍ਹਾਂ ਦੇ ਫਰੋਕ ਸੂਟ ਲੈ ਕੇ ਅਸੀਂ ਤੁਹਾਡੇ ਅੱਗੇ ਪੇਸ਼ ਹੁੰਦੇ ਰਵਾਂਗੇ। ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਸਬਸਕ੍ਰਾਈਬ ਕਰੋ ਮੇਰੇ ਚੈਨਲ ਨੂੰ। ਦੁਪੱਟੇ ਦੀ ਤੁਸੀਂ ਦੇਖ ਸਕਦੇ ਹੋ ਫਿਨਿਸ਼ਿੰਗ, ਸ਼ਾਈਨ ਦੇਖ ਸਕਦੇ ਹੋ ਤੁਸੀਂ ਸੂਟ ਦੇ ਵਿੱਚ। ਅਸੀਂ ਕੋਈ ਮਾੜਾ ਕੱਪੜਾ ਨਹੀਂ ਯੂਜ਼ ਕਰਦੇ।